ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ ਮੈਂ ਹਾਂ sumanpreet kaur। ਜਿਹੜੇ ਵੀ ਸਟੂਡੈਂਟ PSTET ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ math ਦੀਆਂ ਕਲਾਸਾਂ ਬਿਲਕੁਲ ਬੇਸਿਕ ਤੋਂ ਟੌਪਿਕ ਵਾਈਜ਼ ਸ਼ੁਰੂ ਕੀਤੀਆਂ ਸੀ ਮੈਂ। ਤੁਸੀਂ ਆਪਣੇ ਆਪਣੇ ਸਿਲੇਬਸ ਦੇ ਵਿੱਚ ਚੈੱਕ ਕਰ ਸਕਦੇ ਹੋ। PSTET ਦੇ ਵਿੱਚ ਨੰਬਰ ਸਿਸਟਮ ਦੇ ਵਿੱਚ ਅੱਗੇ ਟੌਪਿਕ ਆ ਪੂਰਨ ਸੰਖਿਆਵਾਂ, ਜਿਹੜਾ ਕਿ ਪੂਰਾ ਹੀ ਟੌਪਿਕ ਆ। ਇੱਕ ਤਾਂ ਤੁਸੀਂ ਆਪਾਂ ਨੰਬਰ ਸਿਸਟਮ ਪੂਰਾ ਫੁੱਲ ਕੰਪਲੀਟ ਟੌਪਿਕ ਕੀਤਾ ਵਾ ਨਾ, ਨੰਬਰ ਸਿਸਟਮ ਕਲਾਸ 1, ਜਿਸ ਦੇ ਵਿੱਚ ਮੈਂ ਤੁਹਾਨੂੰ ਕੱਲੇ ਕੱਲੇ ਨੰਬਰ ਬਾਰੇ ਦੱਸਿਆ ਸੀ ਤੇ ਉਹਨਾਂ ਦੇ ਵਿੱਚ ਆਪਾਂ ਪੂਰਨ ਸੰਖਿਆਵਾਂ ਦੀ ਵੀ ਗੱਲ ਕੀਤੀ ਸੀ, ਯਾਨੀ ਕਿ ਹੋਲ ਨੰਬਰ ਦੀ ਵੀ ਗੱਲ ਕੀਤੀ ਸੀ। ਪਰ ਤੁਸੀਂ ਆਪਣੇ ਸਿਲੇਬਸ ਦੇ ਵਿੱਚ ਚੈੱਕ ਕਰ ਸਕਦੇ ਹੋ, ਇੱਕ ਕੰਪਲੀਟ ਟੌਪਿਕ ਤੁਹਾਨੂੰ ਮੈਂਸ਼ਨ ਆ ਹੋਲ ਨੰਬਰ, ਯਾਨੀ ਕਿ ਪੂਰਨ ਸੰਖਿਆਵਾਂ, ਤੇ ਪੂਰਨ ਸੰਖਿਆਵਾਂ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ MCQ ਬਣ ਸਕਦੇ ਆ PSTET ਦੇ ਐਗਜ਼ਾਮ ਦੇ ਲਈ, ਉਹ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਸ ਤੋਂ ਇਲਾਵਾ ਤੁਸੀਂ ਕੋਈ ਸੈਂਟਰ ਲੈਵਲ ਐਗਜ਼ਾਮ ਦੇਣ ਵਾਲੇ ਹੋ, ਯਾਨੀ ਕਿ SSC ਦਾ ਐਗਜ਼ਾਮ ਦੇਣ ਵਾਲੇ ਹੋ, ਤਾਂ ਬੇਸਿਕ ਦੇ ਵਿੱਚੋਂ ਬਹੁਤ ਜ਼ਿਆਦਾ ਕੁਐਸਚਨ ਪੁੱਛੇ ਜਾਂਦੇ ਆ। ਤੁਸੀਂ ਇਹ math ਦੀਆਂ ਕਲਾਸਿਸ ਅਟੈਂਡ ਕਰ ਸਕਦੇ ਹੋ ਜੇਕਰ ਤੁਸੀਂ SSC ਦਾ ਐਗਜ਼ਾਮ ਵੀ ਦੇਣਾ ਵਾ, ਕਿਉਂਕਿ ਬਹੁਤ ਹੀ ਜ਼ਿਆਦਾ ਬੇਸਿਕ ਤੇ ਡੂੰਘਾਈ ਦੇ ਵਿੱਚੋਂ ਸਿੰਪਲ ਕੁਐਸਚਨ ਉਸ ਦੇ ਵਿੱਚ ਪੁੱਛੇ ਜਾਂਦੇ ਆ, ਜਿਹੜੇ ਸਾਨੂੰ ਨਹੀਂ ਪਤਾ ਲੱਗਦਾ ਕਿ ਕਿਵੇਂ ਅਟੈਂਪਟ ਕਰਨੇ ਆ। ਸੋ ਜੇਕਰ ਤੁਹਾਡਾ math ਵੀਕ ਆ ਤਾਂ ਤੁਸੀਂ ਮੇਰੇ ਨਾਲ ਡੇਲੀ ਜ਼ਰੂਰ ਕਲਾਸਿਸ ਲਗਾਓ math ਦੀਆਂ, PSTET ਦੀਆਂ ਜੋ ਮੈਂ ਲਗਾ ਰਹੀ ਹਾਂ, ਕਿਉਂਕਿ ਉਹਦੇ ਵਿੱਚ ਬਹੁਤ ਬੇਸਿਕ ਦੇ ਨਾਲ ਤੇ ਬਹੁਤ ਜ਼ਿਆਦਾ ਸਿੰਪਲ math ਕਰਵਾਇਆ ਜਾਂਦਾ ਵਾ। ਤੇ ਪੇਪਰ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ ਉਠਾ ਕੇ, ਜਿਨ੍ਹਾਂ ਦਾ ਕੰਬੀਨੇਸ਼ਨ math ਐਂਡ ਸਾਇੰਸ ਹੈ, ਤਾਂ ਕਿ ਕਿਵੇਂ ਦੇ ਕੁਐਸਚਨ ਆ ਜਿਹੜੇ ਉਹ ਆਉਂਦੇ ਆ, ਬਿਲਕੁਲ ਸਿੰਪਲ ਹੀ ਹੁੰਦੇ ਆ, ਬਸ ਜ਼ਿਆਦਾ ਬੇਸਿਕ ਦੇ ਵਿੱਚੋਂ ਆਉਂਦੇ ਆ, ਇਸ ਕਰਕੇ ਅਸੀਂ ਕੁਝ ਚੀਜ਼ਾਂ ਸਕਿਪ ਕਰ ਜਾਂਦੇ ਆ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਆਪਾਂ ਗੱਲ ਕਰ ਰਹੇ ਹਾਂ ਪੂਰਨ ਸੰਖਿਆਵਾਂ ਦੀ, ਹੋਲ ਨੰਬਰ ਦੀ। ਹੋਲ ਨੰਬਰ ਦੀ ਜੇ ਅਸੀਂ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਕੁਦਰਤੀ ਤੌਰ ਤੇ ਮਨੁੱਖ ਦੇ ਅੰਦਰੋਂ ਕੁਝ ਸੰਖਿਆਵਾਂ ਉੱਭਰੀਆਂ ਸੀ। ਕੁਦਰਤੀ ਤੌਰ ਤੇ ਜਿਹੜੀਆਂ ਸੰਖਿਆਵਾਂ ਉੱਭਰੀਆਂ ਸੀ ਉਹ ਸੀ 1, 2, 3 ਅਪ ਟੂ ਸੋ ਔਨ, ਮਤਲਬ ਇੱਕ ਤੋਂ ਸ਼ੁਰੂ ਹੋਈਆਂ ਸੀਗੀਆਂ ਤੇ ਖਤਮ ਪਤਾ ਨਹੀਂ ਕਿੱਥੋਂ ਤੱਕ ਹੋਈਆਂ ਜਾ ਕੇ, ਹਨਾ। ਜਿਵੇਂ ਆਪਾਂ ਕਿਸੇ ਵੀ ਬਜ਼ੁਰਗ ਨੂੰ ਬੋਲ ਦਈਏ, ਚਾਹੇ ਕੋਈ ਪੜ੍ਹਿਆ ਚਾਹੇ ਕੋਈ ਨਹੀਂ ਪੜ੍ਹਿਆ, ਪਰ ਫਿਰ ਵੀ ਉਹ ਘਰੇ ਆਪਣੇ ਮੰਨ ਕੇ ਚੱਲੋ ਕੋਈ ਦਾਦੀ ਆ, ਹਨਾ, ਆਪਣੇ ਸਾਰਿਆਂ ਦੇ ਘਰਾਂ 'ਚ ਜਿਹੜੀਆਂ ਜੋ ਦਾਦੀਆਂ ਆਪਣੀਆਂ, ਉਹਨਾਂ ਨੂੰ ਤੁਸੀਂ ਕਹਿ ਦਿਓ ਕਿ ਇਹ ਗਲਾਸ ਗਿਣ ਕੇ ਦਿਖਾ ਦਿਓ, ਚਾਹੇ ਉਹ ਪੜ੍ਹੀਆਂ ਚਾਹੇ ਉਹ ਨਹੀਂ ਪੜ੍ਹੀਆਂ, ਉਹ ਫਿਰ ਵੀ ਆਪਣੇ ਭਾਂਡਿਆਂ ਦਾ ਪੂਰਾ ਧਿਆਨ ਰੱਖਦੇ ਸੀ ਵੀ ਅੱਜ ਸਾਡਾ ਇੰਨੇ ਗਲਾਸ ਘੱਟ ਆ, ਇੰਨੇ ਖੇਤੋਂ ਗਲਾਸ ਮੁੜ ਆਏ ਆ ਤੇ ਇੰਨੇ ਨਹੀਂ ਮੁੜ ਕੇ ਆਏ। ਤੇ ਉਹ ਗਲਾਸ ਕਿੱਥੋਂ ਸ਼ੁਰੂ ਕਰਦੀਆਂ ਸੀ ਗਿਣਨੇ? 1, 2, 3। ਮਤਲਬ ਇਹ math ਕੋਈ ਪਹਿਲਾਂ ਸ਼ੁਰੂ ਤੋਂ ਧੁਰੋਂ ਹੀ ਬਣ ਕੇ ਨਹੀਂ ਆਇਆ ਸੀ, ਇਹਨੂੰ ਵੀ ਤਾਂ ਕਿਸੇ ਨੇ ਬਣਾਇਆ ਵਾ ਨਾ, ਲਿਖਿਆ ਗਿਆ ਵਾ, ਖੋਜਿਆ ਗਿਆ ਵਾ। ਜਿਵੇਂ ਹਰੇਕ ਚੀਜ਼ 'ਤੇ ਸਰਚ ਰਿਸਰਚ ਹੁੰਦੀ ਆ, ਉਸੇ ਤਰ੍ਹਾਂ math 'ਤੇ ਵੀ ਹੋਈਆਂ ਵਾ। ਅਤੇ math ਦੇ ਵਿੱਚ ਕੀ ਆ, ਫਿਰ ਕੁਝ ਰਿਪਰੈਜ਼ੈਂਟ ਕੀਤਾ ਗਿਆ ਉਹਨੂੰ ਕੁਝ ਨੰਬਰਾਂ ਨਾਲ, ਕੁਝ ਪਛਾਣ ਲਈ, ਜਿਵੇਂ ਆਪਣੀ ਪਛਾਣ ਆਪਣਾ ਨਾਮ ਆ ਕਿ ਹਾਂ ਮੇਰਾ ਨਾਮ suman ਆ ਜੇ, ਹੈ ਨਾ, ਇਹ ਅਤੇ ਉੱਦਾਂ ਹੀ ਇਹਨਾਂ ਦੀ ਵੀ ਪਛਾਣ ਹੈ ਕਿ ਇਹਨੂੰ ਇੱਕ ਨਾਮ ਦੇ ਤਾ, ਇਹਨੂੰ ਦੋ ਨਾਮ ਦੇ ਤਾ, ਤਿੰਨ ਦਾ ਸਿੰਬਲ ਹੋ ਗਿਆ, ਚਾਰ ਦਾ ਸਿੰਬਲ ਹੋ ਗਿਆ, ਪੰਜ ਦਾ ਸਿੰਬਲ ਹੋ ਗਿਆ, ਇਸ ਤਰ੍ਹਾਂ ਦੇ ਨਾਮ। ਅਤੇ ਇਹ ਜਿਹੜੇ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ, ਉਹ ਸੰਖਿਆਵਾਂ ਜੋ ਮਨੁੱਖ ਦੇ ਅੰਦਰੋਂ ਕੁਦਰਤੀ ਤੌਰ 'ਤੇ ਉੱਭਰੀਆਂ ਸੀ, ਉਹਨਾਂ ਨੂੰ ਅਸੀਂ ਪ੍ਰਕਿਰਤਿਕ ਸੰਖਿਆਵਾਂ ਬੋਲਤਾ ਸੀ 1 2 3, ਕਿ ਪ੍ਰਕਿਰਤਿਕ ਸੰਖਿਆਵਾਂ ਉਹ ਹੁੰਦੀਆਂ ਜਿਹੜੀਆਂ ਇੱਕ ਤੋਂ ਸਟਾਰਟ ਹੁੰਦੀਆਂ ਵਾ। ਹੁਣ ਜਦੋਂ math ਨੂੰ ਰਿਪਰੈਜ਼ੈਂਟ ਕਰਨ ਦੇ ਲਈ ਕੁਝ ਅੰਕ ਲਏ ਗਏ, ਜਿਹੜੇ ਅੰਕ ਮੈਂ ਤੁਹਾਡੇ ਸਾਹਮਣੇ ਲਿਖ ਦਿੰਨੀ ਆ। ਕਿੰਨੇ ਅੰਕ ਲਏ ਗਏ ਆ math ਨੂੰ ਰਿਪਰੈਜ਼ੈਂਟ ਕਰਨ ਦੇ ਲਈ? 10 ਅੰਕ ਲਏ ਗਏ ਆ। ਕਿਵੇਂ ਲਏ ਗਏ ਆ ਉਹ ਵੀ ਮੈਂ ਤੁਹਾਨੂੰ ਦੱਸਦੀ ਆ, ਠੀਕ ਹੈ। ਇਹ ਵੀ ਕੁਐਸਚਨ ਆ ਸਕਦਾ ਐਗਜ਼ਾਮ ਦੇ ਵਿੱਚ ਕਿ ਟੋਟਲ ਕਿੰਨੀਆਂ ਸੰਖਿਆਵਾਂ ਹੁੰਦੀਆਂ, ਕਿੰਨੇ ਅੰਕ ਹੁੰਦੇ ਆ। ਟੋਟਲ 10 ਅੰਕ ਹੁੰਦੇ ਆ। ਤਾਂ ਦੇਖੋ, ਇਹ ਸੀ ਪ੍ਰਕਿਰਤਿਕ ਸੰਖਿਆਵਾਂ। ਇਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਜਦੋਂ math ਦੀ ਖੋਜ ਹੋ ਰਹੀ ਸੀ ਤਾਂ ਉਹਨਾਂ ਨੇ ਸੋਚਿਆ ਕਿ ਕੋਈ ਇੱਦਾਂ ਦਾ ਨੰਬਰ ਲੈਣਾ ਜਿਹਦੇ ਲਈ ਇਹੀ ਸੰਖਿਆਵਾਂ ਬਾਰ-ਬਾਰ ਰਿਪੀਟ ਹੋਣ, ਕੋਈ ਹੋਰ ਸੰਖਿਆ ਨਾ ਵਿੱਚ ਆਵੇ। ਤਾਂ ਉਹ ਸੰਖਿਆ ਲਈ ਗਈ ਸੀ ਜੀ 0। 0 ਐਡ ਕਰ ਲਈ ਗਈ ਸੀ ਤੇ ਜਦੋਂ 0 ਲੈ ਲਈ ਤਾਂ ਕਹਿ ਦਿੱਤਾ ਕਿ ਹੁਣ ਸਾਡੀਆਂ ਸੰਖਿਆਵਾਂ ਪੂਰੀਆਂ ਹੋ ਗਈਆਂ, ਤਾਂ ਉਹਨੂੰ ਨਾਮ ਦੇਤਾ ਪੂਰਨ ਸੰਖਿਆਵਾਂ ਦਾ। ਕਲੀਅਰ ਹੋਇਆ? ਪੂਰਨ ਸੰਖਿਆਵਾਂ ਕਿਹੜੀਆਂ ਨੇ? ਹੁਣ ਤੁਸੀਂ ਧਿਆਨ ਦੇ ਵਿੱਚ ਰੱਖਣਾ, ਪੂਰਨ ਸੰਖਿਆਵਾਂ। ਪੂਰਨ ਸੰਖਿਆਵਾਂ ਉਹ ਹੁੰਦੀਆਂ ਜਿਹੜੀਆਂ 0 ਤੋਂ ਸ਼ੁਰੂ ਹੁੰਦੀਆਂ ਪਰ ਖਤਮ ਕਿੱਥੇ ਤੱਕ ਹੁੰਦੀਆਂ ਸਾਨੂੰ ਨਹੀਂ ਪਤਾ ਕਿੱਥੇ ਤੱਕ ਹੁੰਦੀਆਂ। ਇਨਫਾਈਨਾਈਟ ਚੱਲਦੇ ਆ ਨੰਬਰ, ਕਿਤੇ ਵੀ ਚੱਲਦੇ ਆ, ਜਾਂਦੇ ਆ ਬਹੁਤ ਦੂਰ ਤੱਕ, ਨੰਬਰ ਬਹੁਤ ਵੱਡੇ ਵੱਡੇ ਆ, ਤੁਹਾਨੂੰ ਵੀ ਪਤਾ। ਇਹ ਹੈਗੀਆਂ ਪੂਰਨ ਸੰਖਿਆਵਾਂ ਜਿਹੜੀਆਂ ਕਿਤੇ ਨਹੀਂ ਖਤਮ ਹੁੰਦੀਆਂ ਪਰ 0 ਤੋਂ ਸ਼ੁਰੂ ਹੁੰਦੀਆਂ। ਇਹ ਜੋ ਮੈਂ ਲਿਖੀਆਂ ਵਾ ਪ੍ਰਕਿਰਤਿਕ ਬੋਲ ਦਿੰਦੇ ਆ, ਯਾਨੀ ਕਿ ਜੋ ਕੁਦਰਤੀ ਤੌਰ 'ਤੇ ਉੱਭਰੀਆਂ ਸੀ, ਇਹਨਾਂ ਨੂੰ ਬੋਲ ਦਿੰਦੇ ਆ ਪ੍ਰਕਿਰਤਿਕ ਸੰਖਿਆਵਾਂ। ਤੇ ਇਹ ਕਿੱਥੋਂ ਸ਼ੁਰੂ ਹੁੰਦੀਆਂ ਵਾ? ਇਹ 1 ਤੋਂ ਸ਼ੁਰੂ ਹੁੰਦੀਆਂ ਵਾ। ਸੋ ਤੁਸੀਂ ਧਿਆਨ ਦੇ ਵਿੱਚ ਇਹ ਰੱਖਣਾ। ਤੇ ਟੋਟਲ ਅੰਕ ਕਿੰਨੇ ਆ math ਦੇ ਵਿੱਚ? ਟੋਟਲ 10 ਅੰਕ ਆ math ਦੇ ਵਿੱਚ। 9 ਇਹ ਨੰਬਰ ਪਲੱਸ 1 0, ਟੋਟਲ 10 ਅੰਕ ਆ, ਠੀਕ ਹੈ। ਇਹ ਕਲੀਅਰ ਹੋਇਆ ਤੁਹਾਨੂੰ? ਅੱਗੇ ਆ, ਸਭ ਤੋਂ ਛੋਟੀ ਪੂਰਨ ਸੰਖਿਆ ਹੈ। ਹਾਂਜੀ, ਸਭ ਤੋਂ ਛੋਟੀ ਪੂਰਨ ਸੰਖਿਆ ਕੀ ਹੈ? ਹੁਣ ਤੁਸੀਂ ਇੱਥੇ ਧਿਆਨ ਰੱਖਣਾ, ਜੇਕਰ ਤੁਹਾਨੂੰ ਉਹ ਪ੍ਰਕਿਰਤਿਕ ਪੁੱਛ ਲੈਂਦਾ, ਕਿਉਂਕਿ ਨੰਬਰ ਸਿਸਟਮ ਤਾਂ ਟੌਪਿਕ ਹੈ ਹੀ, ਮਤਲਬ ਸਾਰੇ ਨੰਬਰਾਂ ਦੇ ਵਿੱਚੋਂ ਕੋਈ ਵੀ ਨੰਬਰ ਪੁੱਛ ਸਕਦਾ ਉਹ, ਠੀਕ ਹੈ। ਪਰ ਇੱਥੇ ਕੀ ਲਿਖਿਆ? ਸਭ ਤੋਂ ਛੋਟੀ ਪੂਰਨ ਸੰਖਿਆ। ਜੇ ਪੂਰਨ ਪੁੱਛਿਆ ਤਾਂ ਸਭ ਤੋਂ ਛੋਟੀ ਪੂਰਨ ਸੰਖਿਆ ਕਿਹੜੀ ਆ? 0। ਜੇ ਪ੍ਰਕਿਰਤਿਕ ਪੁੱਛਿਆ ਤਾਂ ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਕਿਹੜੀ ਆ? 1। ਕਲੀਅਰ? ਤਾਂ ਹੁਣ ਸਭ ਤੋਂ ਛੋਟੀ ਪੂਰਨ ਸੰਖਿਆ ਹੈਗੀ ਆ ਜੀ 0। ਆਪਸ਼ਨ ਨੰਬਰ ਏ ਇੱਥੇ ਰਾਈਟ ਆਨਸਰ ਹੈ। ਤੇ ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਕਿਹੜੀ ਹੈ? ਇਹ ਵੀ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ। ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ 1 ਆ, ਕਿਉਂਕਿ 0 ਕਦੇ ਵੀ ਪ੍ਰਕਿਰਤਿਕ ਸੰਖਿਆ ਨਹੀਂ ਗੀ। ਉਹ ਤੁਹਾਨੂੰ ਪੁੱਛ ਸਕਦਾ ਕਿ 0 ਪ੍ਰਕਿਰਤਿਕ ਸੰਖਿਆ ਹੈ, ਤਾਂ ਆਨਸਰ ਹੋਊਗਾ ਨੋ, ਨਹੀਂ, ਕਿਉਂਕਿ 0 ਪ੍ਰਕਿਰਤਿਕ ਸੰਖਿਆ ਦੇ ਵਿੱਚ 0 ਨਹੀਂ ਗੀ, ਠੀਕ ਹੈ। ਤਾਂ ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ 1 ਆ, ਪੂਰਨ ਸੰਖਿਆ 0 ਆ। ਬਹੁਤ ਇੰਪੋਰਟੈਂਟ ਫੈਕਟ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖੋ ਇਹਨੂੰ। ਅੱਗੇ ਉਹਨੇ ਬੋਲਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾਤਮਕ ਤਤਸਮਕ ਹੈ, ਯਾਨੀ ਕਿ ਐਡੀਟਿਵ ਆਇਡੈਂਟੀਟੀ ਹੈ।
ਐਡੀਟਿਵ ਆਇਡੈਂਟੀਟੀ ਦੀ ਗੱਲ ਹੋਈ ਹੈ ਨਾ, ਐਡੀਟਿਵ ਆਇਡੈਂਟੀਟੀ ਦਾ ਮਤਲਬ ਹੁੰਦਾ ਕਿ ਕਿਹੜਾ ਉਹ ਨੰਬਰ ਆ ਜਿਹਨੂੰ ਕਿਸੇ ਹੋਰ ਨੰਬਰ ਦੇ ਵਿੱਚ ਜੋੜੀਏ ਤੇ ਆਨਸਰ ਜਿਹੜਾ ਨੰਬਰ ਅਸੀਂ ਜੋੜਿਆ ਉਹੀ ਮਿਲੇ। ਮੰਨ ਕੇ ਚੱਲੋ ਮੇਰੇ ਕੋਲ A ਆ, ਤਾਂ ਇਹਨਾਂ ਦੇ ਵਿੱਚੋਂ ਕਿਹੜਾ ਉਹ ਨੰਬਰ ਆ ਜਿਹੜਾ ਮੈਂ ਇਹਨਾਂ ਦੇ ਵਿੱਚ ਐਡ ਕਰਾਂ ਤੇ ਮੈਨੂੰ ਆਨਸਰ A ਹੀ ਮਿਲ ਜੇ, ਤਾਂ ਉਹ ਨੰਬਰ ਹੈਗਾ 0। ਮੈਂ ਚਾਹੇ ਇਹਨੂੰ ਅੱਗੇ ਜੋੜ ਲਾਂ ਜਾਂ ਫਿਰ ਇਹਦੇ ਮਗਰ ਜੋੜ ਦੇਵਾਂ, ਤਾਂ ਆਨਸਰ ਮੈਨੂੰ ਸੇਮ A ਹੀ ਮਿਲੂਗਾ, ਠੀਕ ਹੈ। ਤਾਂ ਉਹਦਾ ਮਤਲਬ ਹੁੰਦਾ ਐਡੀਟਿਵ ਆਇਡੈਂਟੀਟੀ। ਐਡੀਟਿਵ ਆਇਡੈਂਟੀਟੀ ਆ 0, ਮਤਲਬ 0 ਨੂੰ ਜਿਹੜੇ ਮਰਜ਼ੀ ਨੰਬਰ ਦੇ ਵਿੱਚ ਜੋੜ ਲਈਏ, ਜੋੜੇ ਗਏ ਨੰਬਰ ਦੇ ਵਿੱਚੋਂ ਆਨਸਰ ਉਹੀ ਨੰਬਰ ਹੋਊਗਾ ਜੋ ਅਸੀਂ ਜੋੜਿਆ ਵਾ। ਕਲੀਅਰ ਹੋਇਆ? ਤਾਂ 0 ਕਦੇ ਵੀ, ਮਤਲਬ 0 ਐਡੀਟਿਵ ਆਇਡੈਂਟੀਟੀ ਹੈ। ਜਿਵੇਂ 1 0 1 ਹੀ ਹੁੰਦਾ, ਇਹਨੂੰ ਅਸੀਂ 0 1 ਲਿਖ ਲਈਏ ਤਾਂ ਵੀ ਆਨਸਰ 1 ਹੀ ਆਉਣਾ ਵਾ, ਠੀਕ ਹੈ। ਮਤਲਬ ਇਹ ਹੈ ਕਿ ਜਿਹੜਾ ਮਰਜ਼ੀ ਨੰਬਰ ਵਿੱਚ ਜੋੜ ਲਓ, ਆਨਸਰ ਸੇਮ ਮਿਲਣਾ ਚਾਹੀਦਾ ਸਾਨੂੰ, ਤਾਂ ਉਹ ਐਡੀਟਿਵ ਆਇਡੈਂਟੀਟੀ ਹੈਗੀ ਆ 0, ਐਡੀਟਿਵ ਆਇਡੈਂਟੀਟੀ। ਹੁਣ ਆ ਗਿਆ ਗੁਣਾਤਮਕ ਯਾਨੀ ਕਿ ਮਲਟੀਪਲੀਕੇਟਿਵ ਆਇਡੈਂਟੀਟੀ। ਹੇਠ ਲਿਖਿਆਂ ਵਿੱਚੋਂ ਕਿਹੜਾ ਮਲਟੀਪਲੀਕੇਟਿਵ ਆਇਡੈਂਟੀਟੀ ਹੈ? ਮਲਟੀਪਲੀਕੇਟਿਵ ਮਤਲਬ ਗੁਣਾ, ਗੁਣਾ ਮਤਲਬ ਗੁਣਾ ਕਰਨ ਤੇ ਸੇਮ ਆਨਸਰ ਮਿਲੇ। ਜਿਵੇਂ A ਨੂੰ ਮੈਂ ਗੁਣਾ ਕਰਾਂ 1 ਨਾਲ ਤਾਂ ਮੈਨੂੰ A ਹੀ ਆਨਸਰ ਮਿਲੂਗਾ, ਚਾਹੇ ਅੱਗੇ ਕਰ ਲਓ ਚਾਹੇ ਉਹ ਗੁਣਾ ਪਿੱਛੇ ਕਰ ਲਓ, ਠੀਕ ਹੈ। ਇਦਾਂ ਤਾਂ ਆਨਸਰ ਕੀ ਮਿਲੂਗਾ ਮੈਨੂੰ? ਹਮੇਸ਼ਾ ਸੇਮ ਆਨਸਰ ਮਿਲੂਗਾ ਜਿਹੜੇ ਨੰਬਰਾਂ ਮਰਜ਼ੀ ਗੁਣਾ ਕਰੀਏ 1 ਨੂੰ। ਤਾਂ 1 ਕੀ ਹੋ ਗਿਆ? 1 ਮਲਟੀਪਲੀਕੇਟਿਵ ਆਇਡੈਂਟੀਟੀ ਹੋ ਗਿਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਐਡੀਟਿਵ ਆਇਡੈਂਟੀਟੀ 0 ਹੁੰਦੀ ਆ, ਮਲਟੀਪਲੀਕੇਟਿਵ ਆਇਡੈਂਟੀਟੀ 1 ਹੁੰਦੀ ਆ। ਆਇਡੈਂਟੀਟੀ ਦਾ ਕੀ ਮਤਲਬ ਆ ਇੱਥੇ? ਐਡੀਟਿਵ ਆਇਡੈਂਟੀਟੀ ਮਤਲਬ ਮੈਂ ਤੁਹਾਨੂੰ ਦੱਸ ਦਿੱਤਾ ਕਿ ਜੋੜਨ ਤੋਂ ਬਾਅਦ ਆਨਸਰ ਸੇਮ ਹੋਣਾ ਚਾਹੀਦਾ ਵਾ ਸਾਨੂੰ, ਠੀਕ ਹੈ। ਤੇ ਮਤਲਬ ਕਿ ਆਨਸਰ 'ਚ ਚੇਂਜਸ ਨਹੀਂ ਆਉਣੇ ਚਾਹੀਦੇ, ਜੋ ਨੰਬਰ ਅਸੀਂ ਜੋੜ ਰਹੇ ਹਾਂ ਉਹੀ ਨੰਬਰ ਸਾਨੂੰ ਮਿਲ ਜਾਏ। ਜਿਵੇਂ ਇੱਥੇ A ਜੋੜਿਆ A ਮਿਲ ਗਿਆ, 1 ਜੋੜਿਆ 1 ਮਿਲ ਗਿਆ, ਉਦਾਂ ਹੀ ਗੁਣਾ ਦੇ ਵਿੱਚ ਆ। ਕਲੀਅਰ ਹੋਇਆ? ਇਹ ਤੁਸੀਂ ਯਾਦ ਰੱਖਣਾ ਕਿ ਮਲਟੀਪਲੀਕੇਟਿਵ ਆਇਡੈਂਟੀਟੀ 1 ਹੁੰਦੀ ਆ, ਐਡੀਟਿਵ ਆਇਡੈਂਟੀਟੀ 0 ਹੁੰਦੀ ਆ। ਹੁਣ ਅੱਗੇ ਅਸੀਂ ਕਰਦੇ ਹਾਂ ਕੁਝ ਨੈਕਸਟ ਕੁਐਸਚਨ ਜਿਹੜੇ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਵੀ ਆ ਤੇ ਬਿਲਕੁਲ ਬੇਸਿਕ ਦੇ ਵਿੱਚੋਂ ਲਏ ਗਏ ਆ। ਹਾਂਜੀ, ਅੱਗੇ ਮੈਂ ਤੁਹਾਡੇ ਸਾਹਮਣੇ ਕੁਝ ਇੰਪੋਰਟੈਂਟ ਕੁਐਸਚਨ ਲਿਖੇ ਆ ਜਿਹੜੇ ਕਿ ਦੇਖਣ ਲਈ ਬਹੁਤ ਜ਼ਿਆਦਾ ਸਿੰਪਲ ਲੱਗਦੇ ਆ, ਪਰ ਐਗਜ਼ਾਮ ਦੇ ਵਿੱਚ ਸਾਨੂੰ ਇਹੀ ਪਜ਼ਲ ਕਰਦੇ ਆ। ਸਭ ਤੋਂ ਪਹਿਲਾਂ ਦੇਖੋ, ਪੂਰਨ ਸੰਖਿਆਵਾਂ ਵਿੱਚ 0 ਦਾ ਅਗੇਤਰ ਹੈ। ਹੁਣ ਮੈਂ ਤੁਹਾਨੂੰ ਇੱਥੇ ਅਗੇਤਰ ਅਤੇ ਪਿਛੇਤਰ ਦੱਸਦੀ ਹਾਂ, ਚਾਹੇ ਉਹ 0 ਦਾ ਪੁੱਛ ਲਿਆ ਜਾਵੇ, ਚਾਹੇ ਉਹ ਲੱਖਾਂ 'ਚ ਪੁੱਛ ਲਿਆ ਜਾਵੇ, ਚਾਹੇ ਉਹ ਕਰੋੜਾਂ 'ਚ ਪੁੱਛ ਲਿਆ ਜਾਵੇ। ਤੁਸੀਂ ਕੀ ਕਰਨਾ, ਜਦੋਂ ਅਗੇਤਰ ਦੀ ਗੱਲ ਹੋ ਗਈ, ਜਦੋਂ ਅਗੇਤਰ ਦੀ ਗੱਲ ਹੋ ਗਈ +1 ਕਰ ਦੇਣਾ, ਠੀਕ ਹੈ। ਜਦੋਂ ਪਿਛੇਤਰ ਦੀ ਗੱਲ ਹੋ ਗਈ -1 ਕਰਨਾ। ਹੁਣ ਮੈਂ ਤੁਹਾਨੂੰ ਪੁੱਛਾਂ ਕਿ 299 ਦਾ ਅਗੇਤਰ ਹੈ, ਅਗੇਤਰ ਦੀ ਗੱਲ ਹੋ ਗਈ ਤਾਂ +1 300। 299 ਦਾ ਪਿਛੇਤਰ ਹੈ, ਪਿਛੇਤਰ ਦੀ ਗੱਲ ਹੋ ਗਈ ਤਾਂ -1 ਯਾਨੀ ਕਿ 298। ਪਿਛੇਤਰ ਮਤਲਬ ਪਿੱਛੇ ਵਾਲਾ, ਅਗੇਤਰ ਮਤਲਬ ਅੱਗੇ ਵਾਲਾ, ਠੀਕ ਹੈ। ਪਰ ਇਹ ਜੋ ਕੁਐਸਚਨ ਆ ਤੁਹਾਡੇ ਸਾਹਮਣੇ ਲਿਖੇ ਹੋਏ, ਇਹ ਬੇਸਿਕ ਆ, ਬੇਸਿਕ ਹੀ ਸਾਨੂੰ ਪਜ਼ਲ ਕਰਦਾ। ਤਾਂ ਇਹਦੇ ਵਿੱਚ ਇਹ ਜਿਹੜਾ ਸੈਕਿੰਡ ਕੁਐਸਚਨ, 6 ਕੁਐਸਚਨ ਤੁਹਾਨੂੰ ਬੋਰਡ ਤੇ ਲਿਖਿਆ ਦਿਖ ਰਿਹਾ, ਇਹ ਜ਼ਿਆਦਾ ਇੰਪੋਰਟੈਂਟ ਬਣਦਾ ਵਾ। ਇਹਨੂੰ ਸਮਝ ਲਿਓ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ, ਕਿਉਂਕਿ ਉੱਥੇ ਕੁਛ ਵੀ ਆ ਸਕਦਾ, ਇੱਥੇ ਪੂਰਨ ਆ, ਉੱਥੇ ਪ੍ਰਕਿਰਤਿਕ ਵੀ ਆ ਸਕਦੀ ਹੈ, ਠੀਕ ਹੈ।
ਪੂਰਨ ਸੰਖਿਆਵਾਂ ਵਿੱਚ 0 ਦਾ ਅਗੇਤਰ ਹੈ। ਅਗੇਤਰ ਮਤਲਬ +1 ਕਰ ਦਿਓ, ਮਤਲਬ 0 ਦੇ ਵਿੱਚ ਅਸੀਂ +1 ਕਰਾਂਗੇ ਤਾਂ ਕੀ ਬਣੂਗਾ? 1 ਬਣ ਜੂਗਾ। 0 + 1 ਬਰਾਬਰ 1, ਮਤਲਬ ਮਿਲ ਗਿਆ। ਪੂਰਨ ਸੰਖਿਆਵਾਂ ਵਿੱਚ 0 ਦਾ ਅਗੇਤਰ ਹੈ, ਅਗੇਤਰ ਮਤਲਬ ਅੱਗੇ ਵਾਲਾ, ਤਾਂ ਮਿਲ ਗਿਆ ਕਿ 1 ਹੈ। ਠੀਕ ਹੈ, ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਪੂਰਨ ਸੰਖਿਆਵਾਂ ਵਿੱਚ 0 ਦਾ ਪਿਛੇਤਰ ਹੈ। ਹੁਣ 0 ਦੇ ਪਿੱਛੇ ਕੁਛ ਹੈਗਾ ਇੱਧਰਲੀ ਸਾਈਡ? ਇਹ ਅਗੇਤਰ ਮਤਲਬ ਅੱਗੇ ਵਾਲਾ, ਪਿਛੇਤਰ ਮਤਲਬ ਪਿੱਛੇ ਵਾਲਾ। ਤਾਂ ਪੂਰਨ ਸੰਖਿਆਵਾਂ ਵਿੱਚ 0 ਦਾ ਕੋਈ ਪਿਛੇਤਰ ਹੈ? ਹੈ ਕੋਈ ਪਿਛੇਤਰ? ਨਹੀਂ ਹੈਗਾ। ਪਿਛੇਤਰ ਸੰਭਵ ਹੀ ਨਹੀਂਗਾ। ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ। ਹੁਣ ਇੱਥੇ ਧਿਆਨ ਨਾਲ ਸਮਝਿਓ, ਪ੍ਰਕਿਰਤਿਕ ਸੰਖਿਆਵਾਂ ਵਿੱਚ 1 ਦਾ ਅਗੇਤਰ ਹੈ। 1 ਦਾ ਅਗੇਤਰ ਮਤਲਬ ਅੱਗੇ ਵਾਲਾ, ਤਾਂ 2 ਹੋ ਗਿਆ। ਫਿਰ ਪ੍ਰਕਿਰਤਿਕ ਸੰਖਿਆਵਾਂ ਵਿੱਚ 1 ਦਾ ਪਿਛੇਤਰ ਹੈ। 1 ਦਾ ਪਿਛੇਤਰ ਕਿਹੜਾ ਵਾ? ਪਿੱਛੇ ਵਾਲਾ। ਤੇ ਪ੍ਰਕਿਰਤਿਕ ਸੰਖਿਆਵਾਂ ਤਾਂ ਸ਼ੁਰੂ ਹੀ 1 ਤੋਂ ਹੁੰਦੀਆਂ, ਫਿਰ ਪਿੱਛੇ ਕਿੱਥੇ ਜਾਈਏ ਅਸੀਂ ਨਾ? ਤਾਂ ਮਤਲਬ ਮਗਰ ਤਾਂ ਦੇਖਣ ਦੀ ਆਪਾਂ ਨੂੰ ਕੋਈ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਸਾਨੂੰ ਪਤਾ ਪ੍ਰਕਿਰਤਿਕ ਸੰਖਿਆਵਾਂ 1 ਤੋਂ ਸ਼ੁਰੂ ਹੁੰਦੀਆਂ ਵਾ, ਤਾਂ 1 ਦਾ ਪਿਛੇਤਰ ਨਹੀਂ ਹੋ ਸਕਦਾ, ਤਾਂ ਅਸੀਂ ਉੱਥੇ ਆਨਸਰ ਦਵਾਂਗੇ ਕਿ ਸੰਭਵ ਨਹੀਂ ਹੈ। ਸੇਮ ਇਦਾਂ ਹੀ ਪੂਰਨ ਸੰਖਿਆਵਾਂ, ਪੂਰਨ ਸੰਖਿਆਵਾਂ ਤਾਂ ਸ਼ੁਰੂ ਹੀ 0 ਤੋਂ ਹੁੰਦੀਆਂ, ਤਾਂ ਅਸੀਂ ਪਿਛੇਤਰ ਕਿੱਥੋਂ ਲੈ ਕੇ ਆਈਏ? ਠੀਕ ਹੈ, 0 ਦਾ ਪਿਛੇਤਰ ਕੀ ਆ? ਸੰਭਵ ਨਹੀਂਗਾ। ਉੱਥੇ ਜ਼ਿਆਦਾਤਰ ਸਟੂਡੈਂਟ -1 ਦੀ ਆਪਸ਼ਨ ਦੇਖ ਕੇ -1 ਨੂੰ ਟਿਕ ਕਰਨਗੇ ਕਿ ਇਹ 0 ਤੋਂ ਮਗਰ ਆਉਂਦਾ ਵਾ, ਪਰ ਇਹ ਗਲਤ ਹੋ ਜਾਣਾ, ਕਿਉਂਕਿ ਪੂਰਨ ਸੰਖਿਆਵਾਂ ਦੇ ਵਿੱਚ -1 ਕਦੇ ਵੀ ਨਹੀਂ ਆਊਗਾ। ਜਿਹੜਾ -1 ਆਉਂਦਾ ਨਾ, ਇੰਟੀਜ਼ਰ ਚ ਆਉਂਦਾ। ਸੰਪੂਰਨ, ਸੰਪੂਰਨ ਤੁਸੀਂ ਸੁਣਿਆ? ਮੈਂ ਨੰਬਰ ਸਿਸਟਮ ਦੀ ਪੂਰੀ ਫੁੱਲ ਵੀਡੀਓ ਬਣਾਈ ਹੋਈ ਆ, ਤੁਸੀਂ ਉਹਨੂੰ ਦੇਖ ਸਕਦੇ ਹੋ ਤੇ ਉਹਦੇ ਤੋਂ ਦੇਖੋ ਕਿ ਕਿਹੜਾ ਨੰਬਰ ਕਿੱਥੋਂ ਸ਼ੁਰੂ ਹੁੰਦਾ, ਮਾਈਨਸ ਵਾਲੇ ਨੰਬਰ ਕਿਹਦੇ 'ਚ ਜਾਂਦੇ ਆ, ਉਹਨਾਂ ਦੀ ਪਛਾਣ ਕਰੋ, ਤੁਹਾਨੂੰ ਫਿਰ ਬਹੁਤ ਈਜ਼ੀ ਲੱਗੂਗਾ ਪੇਪਰ ਅਟੈਂਪਟ ਕਰਨਾ ਵੀ। ਠੀਕ ਹੈ, ਨੈਕਸਟ, ਸਭ ਤੋਂ ਵੱਡੀ ਪੂਰਨ ਸੰਖਿਆ ਕਿਹੜੀ ਹੈ? ਹਾਂਜੀ, ਹੁਣ ਸਭ ਤੋਂ ਵੱਡੀ ਪੂਰਨ ਸੰਖਿਆ, ਮੈਂ ਤੁਹਾਨੂੰ ਇਹ ਤਾਂ ਦੱਸਤਾ ਕਿ ਪੂਰਨ ਸੰਖਿਆਵਾਂ 0 ਤੋਂ ਸ਼ੁਰੂ ਹੁੰਦੀਆਂ, ਤੇ ਨਾਲ ਇਹ ਵੀ ਦੱਸਿਆ ਸੀ ਕਿ ਖਤਮ ਨਹੀਂ ਪਤਾ ਕਿੱਥੇ ਤੱਕ ਹੁੰਦੀਆਂ, ਇਨਫਾਈਨਾਈਟ ਚੱਲਦੀਆਂ, ਇਨਫਿਨਿਟੀ ਬੋਲਦੇ ਆ ਇਹਨੂੰ, ਇਨਫਿਨਿਟੀ ਮਤਲਬ ਇਨਫਾਈਨਾਈਟ, ਜਿਹਦਾ ਕੋਈ ਅੰਤ ਨਾ ਹੋਵੇ। ਠੀਕ ਹੈ, ਤਾਂ ਇਹਨਾਂ ਦਾ ਤਾਂ ਕੋਈ ਅੰਤ ਹੀ ਨਹੀਂਗਾ, ਤਾਂ ਸਭ ਤੋਂ ਵੱਡੀ ਅਸੀਂ ਕਿੱਥੋਂ ਦੱਸ ਦਈਏ? ਸਭ ਤੋਂ ਛੋਟੀ ਦੱਸ ਸਕਦੇ ਹਾਂ ਕਿ ਸਭ ਤੋਂ ਛੋਟੀ 0 ਆ, ਪਰ ਸਭ ਤੋਂ ਵੱਡੀ ਨੂੰ ਅਸੀਂ ਡਿਫਾਈਨ ਨਹੀਂ ਕਰ ਸਕਦੇ, ਨਾਟ ਡਿਫਾਈਨਡ ਮਤਲਬ ਸੰਭਵ ਨਹੀਂਗਾ। ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ। ਠੀਕ ਹੈ ਜੀ, ਸਭ ਤੋਂ ਵੱਡੀ ਪੂਰਨ ਸੰਖਿਆ ਨਹੀਂ ਦੱਸ ਸਕਦੇ ਅਸੀਂ, ਸਭ ਤੋਂ ਵੱਡੀ ਪ੍ਰਕਿਰਤਿਕ ਸੰਖਿਆ ਨਹੀਂ ਦੱਸ ਸਕਦੇ ਅਸੀਂ, ਸਭ ਤੋਂ ਵੱਡੀ ਪਰਿਮੇਜ ਸੰਖਿਆ ਨਹੀਂ ਦੱਸ ਸਕਦੇ ਅਸੀਂ। ਹਾਂ, ਕੁਝ ਆਨਸਰ ਆਪਸ਼ਨ ਤੇ ਜ਼ਰੂਰ ਡਿਪੈਂਡ ਹੁੰਦੇ ਆ, ਜਿਵੇਂ ਪਰਿਮੇਜ ਸੰਖਿਆਵਾਂ ਲਿਖ ਕੇ ਉਹ ਪੁੱਛ ਸਕਦਾ ਕਿ ਇਹਨਾਂ ਦੇ ਵਿੱਚੋਂ ਕਿਹੜੀ ਸਭ ਤੋਂ ਵੱਡੀ ਆ, ਤਾਂ ਉੱਥੇ ਡਿਨੋਮੀਨੇਟਰ ਸੇਮ ਕਰਕੇ ਸਾਨੂੰ ਚੈੱਕ ਕਰਨੇ ਪੈਂਦੇ ਆ। ਠੀਕ ਹੈ, ਉਹ ਵੀ ਟੌਪਿਕ ਆਪਾਂ ਅੱਗੇ ਕਰਾਂਗੇ। ਤਾਂ ਸਭ ਤੋਂ ਪਹਿਲਾਂ ਦੇਖੋ ਕਿ ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ।
ਇਹ ਕੁਐਸਚਨ ਬਹੁਤ ਜ਼ਰੂਰੀ ਆ, ਸਮਝਣ ਵਾਲਾ ਵਾ, ਮਤਲਬ ਬਹੁਤ ਜ਼ਿਆਦਾ ਜ਼ਰੂਰੀ ਆ, ਜਿੰਨਾ ਕਿ ਮੈਂ ਕਹਿ ਰਹੀ ਹਾਂ ਨਾ ਉਦੋਂ ਵੀ ਜ਼ਿਆਦਾ ਜ਼ਰੂਰੀ ਆ। ਕਿ ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ? ਹੁਣ ਦੇਖੋ, ਜੇ ਇਹੀ ਕੁਐਸਚਨ ਤੁਸੀਂ ਸਮਝਣਾ ਵਾ ਨਾ, ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ ਉਹ ਪੁੱਛ ਰਿਹਾ, ਤਾਂ ਤੁਸੀਂ ਦੇਖ ਲਓ 0 0 ਪ੍ਰਕਿਰਤਿਕ ਸੰਖਿਆ ਹੈ, 0 'ਚ ਤਾਂ ਪ੍ਰਕਿਰਤਿਕ ਆਉਂਦਾ ਹੀ ਨਹੀਂ, ਠੀਕ ਹੈ, ਕਿਉਂਕਿ ਪ੍ਰਕਿਰਤਿਕ ਸੰਖਿਆ ਤਾਂ ਸ਼ੁਰੂ ਹੀ 1 ਤੋਂ ਹੁੰਦੀ ਆ, ਤਾਂ ਫਿਰ 0 ਕਿਵੇਂ ਪ੍ਰਕਿਰਤਿਕ ਸੰਖਿਆ ਹੋ ਗਈ? ਉਹਨੇ ਤਾਂ ਹਰੇਕ ਲਿਖਿਆ, ਜੇ ਤਾਂ ਉਹ ਲਿਖ ਦਿੰਦਾ 1 1 ਪਾ ਦਿੰਦਾ ਇੱਥੇ 1 1 ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ, ਫਿਰ ਅਸੀਂ ਲਿਖਣਾ ਸੀ ਰਾਈਟ। ਕੁਐਸਚਨ ਦਾ ਮੀਨਿੰਗ ਸਮਝਣ ਦੀ ਕੋਸ਼ਿਸ਼ ਕਰੋ, ਠੀਕ ਹੈ, ਅਸੀਂ ਲਿਖ ਦੇਣਾ ਸੀ ਹਾਂ ਹੈ। ਜੇ ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ, ਹਰੇਕ ਦੀ ਗੱਲ ਹੋਈ ਆ, ਹਰੇਕ 'ਚ ਤਾਂ 0 ਵੀ ਆਉਂਦਾ ਵਾ ਨਾ, ਸਾਰੀਆਂ ਲਈਏ ਤਾਂ ਅਸੀਂ, ਪਰ 0 ਤਾਂ ਇੱਕ ਪ੍ਰਕਿਰਤਿਕ ਸੰਖਿਆ ਨਹੀਂ ਗੀ ਨਾ, ਕਿਉਂਕਿ ਇਹ 1 ਤੋਂ ਸ਼ੁਰੂ ਹੁੰਦੀ ਆ ਪ੍ਰਕਿਰਤਿਕ ਤੇ ਇਹ 0 ਤੋਂ ਸ਼ੁਰੂ ਹੁੰਦੀ ਆ ਪੂਰਨ, ਤਾਂ ਇੱਥੇ ਅਸੀਂ ਕੀ ਕਵਾਂਗੇ ਕਿ ਨਹੀਂ ਹੈ, ਠੀਕ ਹੈ। ਜ਼ਿਆਦਾਤਰ ਸਟੂਡੈਂਟਸ ਇਹਨਾਂ ਆਪਸ਼ਨਸ ਦੇ ਵਿੱਚੋਂ ਚੂਜ਼ ਕਰਦੇ, ਇਹ ਆਪਸ਼ਨਸ ਬਹੁਤ ਆਰਾਮ ਨਾਲ ਪਾਈਆਂ ਪਈਆਂ ਹੁੰਦੀਆਂ, ਪਰ ਇਹ ਆਪਸ਼ਨ ਕਦੇ ਵੀ ਨਹੀਂ ਹੁੰਦੀਆਂ, ਠੀਕ ਹੈ। ਕਿ ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ? ਜੇ ਹਰੇਕ ਦੀ ਗੱਲ ਹੋ ਗਈ ਤਾਂ ਨਹੀਂ ਹੈ। Option B is the right answer, ਕਿਉਂਕਿ 0 ਨਹੀਂਗਾ ਤਾਂ ਫਿਰ ਹਰੇਕ ਕਿੱਥੋਂ ਹੋ ਗਈ? ਜੇ ਇੱਥੇ 1 ਦੀ ਗੱਲ ਹੋ ਗਈ, 2 ਦੀ ਗੱਲ ਹੋ ਗਈ, 3 ਦੀ ਗੱਲ ਹੋ ਗਈ, ਫਿਰ ਹੋਣਗੀਆਂ, ਆਰਾਮ ਨਾਲ ਹੋਣਗੀਆਂ, ਕਿਉਂਕਿ 1 ਕੀ ਆ ਪ੍ਰਕਿਰਤਿਕ ਚ ਆਉਂਦਾ ਵਾ, 2 ਕੀ ਆ ਪ੍ਰਕਿਰਤਿਕ ਹੈ, 3 ਵੀ ਪ੍ਰਕਿਰਤਿਕ ਹੈ, 4 ਵੀ ਹੈ, ਅੱਗੇ ਸਾਰੀਆਂ ਹੀ ਹੈਗੀਆਂ, ਪਰ 0 ਨਹੀਂ ਹੈਗਾ, ਕਿਉਂਕਿ ਸ਼ੁਰੂ 1 ਤੋਂ ਹੁੰਦੀਆਂ ਨਾ। ਹਾਂਜੀ, ਹੁਣ ਅੱਗੇ ਸਮਝਣ ਦੀ ਕੋਸ਼ਿਸ਼ ਕਰੋ। ਉਹਨੇ ਬੋਲਿਆ ਕਿ ਹਰੇਕ, ਹਰੇਕ ਦੀ ਗੱਲ ਹੋਈ ਆ, ਕਿ ਹਰੇਕ ਪ੍ਰਕਿਰਤਿਕ ਸੰਖਿਆ ਇੱਕ ਪੂਰਨ ਸੰਖਿਆ ਹੈ, ਤਾਂ ਸਭ ਤੋਂ ਪਹਿਲਾਂ ਛੋਟੀ ਤੇ ਆ ਜਾਂਦੇ ਆ। ਕੀ ਹਰੇਕ ਪ੍ਰਕਿਰਤਿਕ ਸੰਖਿਆ ਇੱਕ ਪੂਰਨ ਸੰਖਿਆ ਹੈ? ਬਿਲਕੁਲ ਹੈ, ਕਿਉਂਕਿ ਪ੍ਰਕਿਰਤਿਕ ਸੰਖਿਆ 1 ਤੋਂ ਸ਼ੁਰੂ ਹੁੰਦੀ ਆ ਤੇ 1 ਤੋਂ ਲੈ ਕੇ ਸਾਰੀਆਂ ਸੰਖਿਆਵਾਂ ਪੂਰਨ ਦੇ ਵਿੱਚ ਆਉਂਦੀਆਂ ਨੇ, ਠੀਕ ਹੈ। ਹੁਣ ਦੋਨਾਂ ਦੇ ਮੀਨਿੰਗ ਅਲੱਗ ਆ, ਦੋਨਾਂ ਨੂੰ ਸਮਝੋ, ਪੂਰੇ ਧਿਆਨ ਨਾਲ ਸਮਝੋ, ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ। ਕਿ ਹਰੇਕ ਪ੍ਰਕਿਰਤਿਕ ਸੰਖਿਆ ਇੱਕ ਪੂਰਨ ਸੰਖਿਆ ਹੈ? ਹਾਂਜੀ, ਬਿਲਕੁਲ ਹੈ, ਕਿਉਂਕਿ ਪ੍ਰਕਿਰਤਿਕ ਸੰਖਿਆਵਾਂ 1 ਤੋਂ ਸ਼ੁਰੂ ਹੁੰਦੀਆਂ ਤੇ 1 ਤੋਂ ਸ਼ੁਰੂ ਹੋ ਕੇ ਤੁਸੀਂ ਦੇਖੋ ਇਹ ਸਾਰੇ ਨੰਬਰ ਹੀ ਤੁਹਾਡੇ ਸਾਹਮਣੇ ਪਏ ਆ। ਪਰ ਜੇ ਉਲਟ ਗੱਲ ਕਰੀਏ ਤਾਂ ਉਲਟ ਨਹੀਂ ਗੀਆਂ, ਜਿਵੇਂ ਆਪਾਂ ਉੱਪਰ ਕਿਹਾ ਵਾ ਕਿ ਨਹੀਂ ਗੀਆਂ, ਕਿਉਂਕਿ ਇੱਥੇ ਹਰੇਕ ਦੀ ਗੱਲ ਹੋਈ ਸੀ, ਹਰੇਕ ਪੂਰਨ ਸੰਖਿਆ ਦੀ ਗੱਲ ਹੋਈ ਸੀ, ਹਰੇਕ ਪੂਰਨ ਸੰਖਿਆ ਦੇ ਵਿੱਚ 0 ਆਉਂਦਾ ਵਾ ਤੇ 0 ਪ੍ਰਕਿਰਤਿਕ ਸੰਖਿਆ ਵਿੱਚ ਨਹੀਂ ਆਉਂਦਾ, ਇਸ ਕਰਕੇ ਅਸੀਂ ਨਹੀਂ ਲਗਾਇਆ। ਅੱਗੇ ਉਹਨੇ ਬੋਲਿਆ ਕਿ ਹਰੇਕ ਪ੍ਰਕਿਰਤਿਕ ਸੰਖਿਆ ਇੱਕ ਪੂਰਨ ਸੰਖਿਆ ਹੈ? ਹਾਂਜੀ, ਹੈਗੀ ਆ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ, ਕਿਉਂਕਿ 1 ਕੀ ਆ, 1 ਵੀ ਪ੍ਰਕਿਰਤਿਕ ਸੰਖਿਆ ਤੇ ਪੂਰਨ ਵੀ ਆ, 2 ਪ੍ਰਕਿਰਤਿਕ ਵੀ ਆ ਪੂਰਨ ਵੀ ਆ, 3 ਪ੍ਰਕਿਰਤਿਕ ਵੀ ਆ ਪੂਰਨ ਵੀ ਆ, ਠੀਕ ਹੈ। ਪਰ ਇੱਥੇ ਦੇਖੀਏ ਤਾਂ ਇੱਥੇ ਘਾਟ ਕਿਹਦੀ ਆ? 0 ਦੀ ਆ, ਇਸ ਕਰਕੇ ਇਹ ਗਲਤ ਹੋਇਆ ਤੇ ਸਹੀ ਹੋਇਆ। ਕਲੀਅਰ ਹੋਇਆ? ਨੈਕਸਟ ਕੁਐਸਚਨ ਅਸੀਂ ਕਰਦੇ ਹਾਂ, ਬਿਲਕੁਲ ਸਿੰਪਲ ਆ। ਅਗੇਤਰ ਪਿਛੇਤਰ ਦਾ ਇਹਦੇ ਵਿੱਚ ਧਿਆਨ ਰੱਖਣਾ। ਜੇ ਪੂਰਨ ਸੰਖਿਆਵਾਂ ਦਾ ਅਸੀਂ ਫਰਸਟ ਟੌਪਿਕ ਹੀ ਦੇਖੀਏ ਨਾ, ਫਰਸਟ ਟੌਪਿਕ ਆਉਂਦਾ ਵਾ ਅਗੇਤਰ ਪਿਛੇਤਰ, ਅੱਗੇ ਇੱਕ ਸੈਕਿੰਡ ਟੌਪਿਕ ਵੀ ਹੈ ਇਹਦਾ, ਉਹਦੇ ਵਿੱਚ ਆਉਂਦਾ ਵਾ ਸੰਖਿਆ, ਮਤਲਬ ਸੰਖਿਆ ਪ੍ਰਣਾਲੀ ਦੀ ਗੱਲ ਕਰੀਏ, ਨੰਬਰ ਰੇਖਾ ਬੋਲ ਦਿੰਦੇ ਨਾ, ਰੇਖਾ, ਰੇਖਾ ਬਾਰੇ ਤੁਸੀਂ ਪੜ੍ਹਿਆ ਹੋਣਾ ਵਾ, ਉਹ ਬਹੁਤ ਸਿੰਪਲ ਹੁੰਦੀ ਹੈ। ਇੱਕ ਸਕੇਲ ਦੇਖਿਆ ਉਹ ਮੈਂ ਤਾਂ ਨਹੀਂ ਕੁਐਸਚਨ ਐਡ ਕੀਤੇ ਗਏ, ਮੈਂ ਇੱਥੇ ਕਰਵਾ ਜ਼ਰੂਰ ਦਿੰਦੀ ਹਾਂ, ਤੁਹਾਨੂੰ ਦੱਸ ਦਿੰਦੀ ਹਾਂ। ਜਿਵੇਂ ਗੱਲ ਕਰੀਏ ਆਪਾਂ ਰੇਖਾ ਦੀ, ਇਹ ਵੀ ਪੂਰਨ ਸੰਖਿਆਵਾਂ ਦੇ ਵਿੱਚ ਆ ਜਾਂਦੀ ਆ। ਸਕੇਲ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਿਹੜਾ ਫੁੱਟਾ ਬੋਲ ਦਿੰਦੇ ਆ, ਸਕੇਲ ਬੋਲਦੇ ਆ ਨਾ, 0 1 2 3 4 5 ਇਦਾਂ ਲਿਖਿਆ ਹੁੰਦਾ, ਅਪ ਟੂ ਸੋ ਔਨ, ਜਿੱਡਾ ਸਕੇਲ ਮਰਜ਼ੀ ਗੱਲ ਹੋ ਜੇ ਤਾਂ ਉਹ ਨੰਬਰ ਰੇਖਾ ਹੀ ਹੁੰਦੀ ਹੈ ਇੱਕ, ਠੀਕ ਹੈ। ਰੇਖਾ, ਨੰਬਰ ਰੇਖਾ ਜਾਂ ਨੰਬਰ ਲਾਈਨ ਬੋਲ ਦਿੰਦੇ ਆ, ਠੀਕ ਹੈ। ਤਾਂ ਇਹ ਤੁਹਾਡੇ ਸਾਹਮਣੇ ਆ ਪ੍ਰਕਿਰਤਿਕ ਸੰਖਿਆਵਾਂ ਹੈਗੀਆਂ, ਜਦ ਕਿ ਉਹ ਆਪਾਂ ਮਾਈਨਸ ਕਰਕੇ ਵੀ ਲੈ ਕੇ ਚੱਲ ਸਕਦੇ ਹਾਂ, ਨੈਗੇਟਿਵ ਦੇ ਵਿੱਚ ਵੀ ਜਾ ਸਕਦੇ ਹਾਂ, ਪਰ ਆਪਾਂ ਇੱਥੇ ਨੈਗੇਟਿਵ ਦੀ ਗੱਲ ਨਹੀਂ ਕਰ ਰਹੇ, ਆਪਾਂ ਸਿਰਫ ਹੋਲ ਨੰਬਰ ਦੀ ਗੱਲ ਕਰ ਰਹੇ ਹਾਂ। ਜਦੋਂ ਆਪਾਂ ਗ੍ਰਾਫ ਬਣਾਉਂਦੇ ਹਾਂ ਨਾ, 10th class ਦੇ ਵਿੱਚ ਤੁਸੀਂ ਵੀ ਬਣਾਇਆ ਹੋਣਾ, ਤਾਂ ਉਹਦੇ ਵਿੱਚ ਇੱਧਰ ਨੈਗੇਟਿਵ ਹੁੰਦੇ ਆ, ਉੱਪਰ ਪੋਜ਼ੀਟਿਵ, ਹੇਠਾਂ ਪੋਜ਼ੀਟਿਵ, ਐਕਸ ਐਕਸਿਸ ਵਾਈ ਐਕਸਿਸ ਇਦਾਂ ਬਣਾਉਂਦੇ ਆ, ਠੀਕ ਹੈ। ਪਰ ਇੱਥੇ ਸਿਰਫ ਮੈਂ ਸਕੇਲ ਦੀ ਗੱਲ ਕਰ ਰਹੀ ਹਾਂ, ਨੰਬਰ ਲਾਈਨ ਦੀ ਗੱਲ ਕਰ ਰਹੀ ਹਾਂ। ਨੰਬਰ ਲਾਈਨ ਦੇਖੋ 0, ਤੁਸੀਂ ਇੱਕ ਸਕੇਲ ਦੀ ਗੱਲ ਕਰ ਲਓ, ਠੀਕ ਹੈ, ਤਾਂ ਉਹ 0 ਤੋਂ ਸ਼ੁਰੂ ਹੁੰਦੇ ਪ੍ਰਕਿਰਤਿਕ ਸੰਖਿਆਵਾਂ ਹੈਗੀਆਂ ਵਾ। ਉੱਥੇ ਤੁਹਾਨੂੰ ਪੁੱਛ ਸਕਦੇ ਆ ਕਿ 22 ਅਤੇ 45 ਦੇ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਹਨ? 22 ਅਤੇ 45 ਦੇ ਵਿਚਕਾਰ, ਆਹ ਨੰਬਰ ਲਾਈਨ ਹੁੰਦੀ ਆ, 22 ਅਤੇ 45 ਦੇ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਹਨ? ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਆਪ ਹੀ ਦੱਸ ਸਕਦੇ ਹੋ, ਨਹੀਂ ਵੀ ਦੱਸਣਾ ਕਾਊਂਟ ਕਰਨ ਨੂੰ ਵੀ 2 ਮਿੰਟ ਲੱਗਦੇ, ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਜੇ ਬਾਈ ਚਾਂਸ ਜ਼ਿਆਦਾ ਹੀ ਆ ਤਾਂ ਤੁਸੀਂ 22 ਅਤੇ 45 ਦੇ ਵਿਚਕਾਰ ਦੱਸਣੀਆਂ ਵਾ, ਤੁਸੀਂ ਲਿਖ ਕੇ ਵੀ ਕਾਊਂਟ ਕਰ ਸਕਦੇ ਹੋ, ਠੀਕ ਹੈ। 45 ਨਹੀਂ ਲੈਣਾ, ਨਾ ਤੁਸੀਂ 22 ਲੈਣਾ, ਕਿਉਂਕਿ ਉਹਨੇ ਵਿਚਕਾਰ ਦੀ ਗੱਲ ਬੋਲ ਰਹੀ ਹਾਂ ਮੈਂ, ਵਿਚਕਾਰ ਵਾਲੀਆਂ ਲੈਣੀਆਂ ਵਾ, ਠੀਕ ਹੈ। ਇੱਦਾਂ ਤੁਸੀਂ ਦੱਸ ਸਕਦੇ ਹੋ, ਪਰ ਹਮੇਸ਼ਾ ਯਾਦ ਰੱਖਣਾ ਜੇ ਵਿਚਕਾਰ ਪੁੱਛਿਆ ਉਹਨੇ ਤਾਂ ਵਿਚਕਾਰ ਵਾਲੀਆਂ ਲੈਣੀਆਂ, ਆਸੇ-ਪਾਸੇ ਵਾਲੀਆਂ ਛੱਡ ਦੇਣੀਆਂ ਵਾ, ਠੀਕ ਹੈ। ਨੈਕਸਟ ਆਪਾਂ ਕੁਐਸਚਨ ਕਰਦੇ ਹਾਂ, ਮੈਂ ਬੋਰਡ ਤੇ ਲਿਖਦੀ ਹਾਂ, ਤੁਹਾਡੇ ਸਾਹਮਣੇ ਕਰਵਾਉਂਦੀ ਹਾਂ ਡਿਟੇਲ ਦੇ ਵਿੱਚ। ਹਾਂਜੀ, ਨੈਕਸਟ ਤੁਸੀਂ ਦੇਖ ਸਕਦੇ ਹੋ, 3 ਅੰਕਾਂ ਦੀ ਸਭ ਤੋਂ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਲਿਖੋ। 3 ਅੰਕਾਂ ਦੀ ਕੋਈ ਵੱਡੀ ਤੋਂ ਵੱਡੀ ਸੰਖਿਆ ਲੈਣੀ ਆ, ਉਹਦਾ ਅਗੇਤਰ ਲਿਖਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਆ। 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 99 ਆ। 3 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਆ? 3 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ 999 ਆ। 4 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਆ? 9999 ਆ, ਠੀਕ ਹੈ। ਇਦਾਂ ਹੀ 5 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਆ? 9,09,000, 99,999 ਕਹਿ ਸਕਦੇ ਆ, ਜਾਂ 9,09,999, ਸੌਰੀ ਮੈਂ ਗਲਤ ਬੋਲ ਦਿੱਤਾ ਪਹਿਲਾਂ, ਠੀਕ ਹੈ। ਤਾਂ ਇਦਾਂ ਹੀ 6 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਠੀਕ ਹੈ, ਇਦਾਂ ਤੁਸੀਂ ਦੇਖ ਸਕਦੇ ਹੋ। ਹੁਣ ਦੇਖੋ ਮੈਂ ਬੋਲਾਂ ਕਿ 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਲਿਖੋ। 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੁਹਾਨੂੰ ਪਤਾ, ਅਗੇਤਰ ਲਈ ਮੈਂ ਤੁਹਾਨੂੰ ਦੱਸਿਆ ਕਿ +1 ਕਰ ਦਿਓ ਤਾਂ 3 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ 100 ਬਣ ਗਈ। ਹੁਣ 3 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, 2 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦੀ ਗੱਲ ਕਰੀਏ, ਜੇ ਇੱਥੇ ਛੋਟੀ ਦੀ ਗੱਲ ਕਰੀਏ, 2 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? 10 ਆ। 3 ਅੰਕਾਂ ਦੀ 100, ਚਾਰ ਅੰਕਾਂ ਦੀ 1000, ਪੰਜ ਅੰਕਾਂ ਦੀ ਲੱਖ। ਠੀਕ ਹੈ, ਇਹ ਛੋਟੀ ਤੋਂ ਛੋਟੀ ਆ ਤੇ ਵੱਡੀ ਤੋਂ ਵੱਡੀ ਆ। ਹੁਣ ਦੇਖੋ, ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦਾ ਅਗੇਤਰ, ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦਾ ਹੈ। ਇਹ ਵੀ ਤੁਹਾਨੂੰ ਆ ਸਕਦਾ ਕਿ ਕਿੰਨੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣੇਗੀ, ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣੇਗੀ। ਸੇਮ ਇਦਾਂ ਤੇ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੀ ਜੇ ਅਸੀਂ ਇੱਥੇ ਗੱਲ ਕਰੀਏ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦਾ ਹੈ। ਸੋ ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕੁਛ ਵੀ ਪੁੱਛ ਸਕਦੇ ਆ ਉਹ, ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਬਾਈ ਮਿਸਟੇਕ ਮੇਰੇ ਤੋਂ ਇੱਥੇ ਕੁਝ ਗਲਤੀ ਹੋ ਗਈ ਸੀ, ਮੈਂ ਸਹੀ ਕਰ ਦਿੱਤਾ ਉਹਨੂੰ ਕਰੈਕਟ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਲਿਖਣ ਲੱਗਿਆਂ ਕਈ ਵਾਰੀ ਹੋ ਜਾਂਦਾ ਸਕਿਪ। ਤਾਂ ਸਭ ਤੋਂ ਪਹਿਲਾਂ ਹੁਣ ਜੋ ਮੈਂ ਤੁਹਾਨੂੰ ਸਮਝਾ ਰਹੀ ਸੀ, ਚਾਹੇ ਦੋ ਅੰਕਾਂ ਦੀ ਆ ਜਾਏ, ਜੇ ਦੋ ਅੰਕਾਂ ਦਾ ਤੁਸੀਂ ਅਗੇਤਰ ਲਿਖ ਰਹੇ ਹੋ, ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੋਵੇਗੀ, ਤਿੰਨ ਅੰਕਾਂ ਦੀ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋਵੇਗੀ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਉਹਨੇ ਕੀ ਬੋਲਿਆ? ਤਿੰਨ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਦਾ ਅਗੇਤਰ, ਤਿੰਨ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਆ? 999। ਇਹਦਾ ਅਗੇਤਰ ਲਿਖਾਂਗੇ ਤਾਂ 1000 ਬਣ ਗਿਆ। ਠੀਕ ਹੈ, ਕੀ ਬਣਿਆ? 1000। ਤਾਂ ਕਿੱਥੇ ਪਿਆ ਇਹ? ਆਪਸ਼ਨ ਡੀ 'ਚ ਪਿਆ, ਤਾਂ ਆਪਸ਼ਨ ਡੀ ਇੱਥੇ ਕਰੈਕਟ ਆ। ਠੀਕ ਹੈ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਆਈ ਹੋਵੇਗੀ। ਜੋ ਮੈਂ ਕਹਿਣਾ ਚਾਹੁੰਦੀ ਹਾਂ ਉਹਨੂੰ ਪਲੀਜ਼ ਧਿਆਨ ਦੇ ਨਾਲ ਸੁਣੋ ਕਿ ਤਿੰਨ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਵਾ ਜਿਹੜੀ, ਉਹਦਾ ਅਗੇਤਰ ਬਣੂਗਾ ਚਾਰ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਇਦਾਂ ਹੀ ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਦਾ ਅਗੇਤਰ ਬਣੂਗਾ ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਕਲੀਅਰ ਹੋਇਆ? 99 ਦਾ ਅਗੇਤਰ, 999 ਦਾ ਅਗੇਤਰ ਤੇ 9999 ਦਾ ਅਗੇਤਰ ਤੁਸੀਂ ਧਿਆਨ 'ਚ ਰੱਖੋ ਕਿਵੇਂ ਬਣ ਰਹੇ ਆ। ਕਲੀਅਰ ਹੋਇਆ? ਹਾਂਜੀ, ਨੈਕਸਟ ਬਹੁਤ ਹੀ ਇੰਪੋਰਟੈਂਟ ਸਮ ਆ, ਕਿਸੇ ਵੀ SSC ਦੇ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਵਾ ਜਾਂ ਹੋਰ ਵੀ PSTET ਦੇ ਪੁਆਇੰਟ ਆਫ View ਤੋਂ ਚਲੋ ਹੈ ਹੀ ਇੰਪੋਰਟੈਂਟ, ਕਿਉਂਕਿ ਮੈਂ ਜੋ ਸਮ ਕਰਵਾ ਰਹੀ ਹਾਂ ਇੰਪੋਰਟੈਂਟ ਹੀ ਹੈ ਤੁਹਾਡੇ ਲਈ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਹੋਰ ਵੀ ਜੇਕਰ ਤੁਸੀਂ ਪਟਵਾਰੀ ਵਗੈਰਾ ਦਾ ਐਗਜ਼ਾਮ ਦੇਣਾ ਵਾ ਤਾਂ ਉਸ ਦੇ ਪੁਆਇੰਟ ਆਫ View ਤੋਂ ਵੀ ਬਹੁਤ ਇੰਪੋਰਟੈਂਟ ਆ ਇਹ। ਠੀਕ ਹੈ, ਹਾਂਜੀ, 13 ਨਾਲ ਵੰਡੀ ਜਾਣ ਵਾਲੀ ਚਾਰ ਅੰਕਾਂ ਦੀ ਸਭ ਤੋਂ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੈ? ਹੁਣ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤਾਂ ਇਹ ਵੀ ਪਈ ਆ, ਠੀਕ ਹੈ, ਪਰ ਕੰਡੀਸ਼ਨ ਕੀ ਆ ਕਿ 13 ਨਾਲ ਵੰਡੀ ਜਾਣੀ ਚਾਹੀਦੀ ਆ। ਹੁਣ ਇਹ ਤਾਂ ਜ਼ਰੂਰੀ ਨਹੀਂ ਕਿ ਇਹ 13 ਨਾਲ ਵੰਡੀ ਜਾਵੇ। ਕਲੀਅਰ? ਸਭ ਤੋਂ ਪਹਿਲਾਂ ਤੁਸੀਂ ਲਿਖਣੀ ਆ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਤਾਂ ਵੱਡੀ ਸੰਖਿਆ ਚਾਰ ਅੰਕਾਂ ਦੀ ਕਿਹੜੀ ਆ? 99 99, ਠੀਕ ਹੈ, ਯਾਨੀ ਕਿ 9999 ਬੋਲ ਸਕਦੇ ਆ ਤੁਸੀਂ। ਤੇ ਇਹ ਚਾਰ ਅੰਕਾਂ ਦੀ ਸਭ ਤੋਂ ਵੱਡੀ ਤੋਂ ਵੱਡੀ ਸੰਖਿਆ ਵਾ। ਉਹਨੇ ਕਿਹਾ ਕਿ 13 ਨਾਲ ਵੰਡੀ ਜਾਣੀ ਚਾਹੀਦੀ ਆ, 13 ਨਾਲ ਭਾਗ ਕਰ ਦਿਓ। ਕੋਈ ਵੀ ਤੁਹਾਨੂੰ ਪੁੱਛ ਸਕਦਾ ਵਾ। ਸੋ ਮੈਥਡ ਦੇਖੋ, ਤੁਸੀਂ ਇਹਨੂੰ 13 ਨਾਲ ਭਾਗ ਕਰ ਦੇਣਾ। ਪਹਿਲਾਂ ਜਾਊਗਾ 13 7 91, ਮਗਰ ਕਿੰਨਾ ਆ ਗਿਆ? ਮਗਰ ਤੁਹਾਡੇ ਕੋਲੇ ਬਣਿਆ ਜੀ ਇਹ, ਇੱਥੇ ਰਹਿ ਗਿਆ ਤੁਹਾਡੇ ਕੋਲੇ 8, ਫਿਰ ਜਾਊਗਾ 13 ਛਿੱਕੀ 13 ਛਿੱਕੇ 13 ਪੰਜਾ 65, 13 ਛਿੱਕੇ 78, ਠੀਕ ਹੈ। ਫਿਰ ਜਦੋਂ ਤੁਸੀਂ 78 ਦੇ ਵਿੱਚੋਂ ਮਾਈਨਸ ਕਰੋਗੇ ਤਾਂ ਇੱਥੇ ਤੁਹਾਡੇ ਕੋਲੇ ਬਣ ਜਾਣਾ 13 ਸੱਤ 91 ਤੇ 13 ਨਾਇਆ ਵੀ ਸਾਨੂੰ ਪਤਾ ਵਾ ਕਿ 117 ਹੁੰਦਾ ਵਾ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਮਗਰ ਬਚ ਗਿਆ ਸਾਡੇ ਕੋਲੇ 2, ਇਹ ਕੀ ਬਚਿਆ? ਬਾਕੀ। ਕਲੀਅਰ ਹੋਇਆ? ਤਾਂ ਜਿਹੜੀ 4 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਾ, ਉਹਦੇ ਵਿੱਚੋਂ ਤੁਸੀਂ ਇਹ ਜਿਹੜਾ ਬਾਕੀ ਬਚਿਆ ਉਹ ਮਾਈਨਸ ਕਰ ਦੇਣਾ, ਠੀਕ ਹੈ। ਜਦੋਂ ਤੁਸੀਂ ਮਾਈਨਸ ਕਰੋਗੇ ਤੁਹਾਨੂੰ ਉਹ ਨੰਬਰ ਮਿਲ ਜੂਗਾ, 4 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਮਿਲ ਜੂਗੀ ਜਿਹੜੀ 13 ਤੇ ਭਾਗ ਹੋ ਸਕਦੀ ਆ। ਤਾਂ ਆਪਸ਼ਨ ਇੱਥੇ A right answer ਹੈ। ਕਲੀਅਰ ਹੋਇਆ ਇਹ? ਠੀਕ ਹੈ ਜੀ, ਇਹਨੂੰ ਤੁਸੀਂ ਧਿਆਨ ਦੇ ਵਿੱਚ ਰੱਖਿਓ। ਤੇ ਜੇਕਰ ਅਸੀਂ ਗੱਲ ਕਰੀਏ ਅਗਲੇ ਸਮ ਦੀ, ਅਗਲਾ ਵੀ ਬਹੁਤ ਇੰਪੋਰਟੈਂਟ ਆ। ਪਹਿਲਾਂ ਇੱਥੇ ਵੀ ਤੁਸੀਂ ਦੇਖੋ, 13 ਨਾਲ ਵੰਡੀ ਜਾਣ ਵਾਲੀ 4 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 9997 ਆ, ਠੀਕ ਹੈ, 9997। ਤੇ ਇਹਨੂੰ ਪ੍ਰੋਸੈਸ ਇਹੀ ਹੈ ਕਿ ਜਿਹੜਾ ਬਾਕੀ ਬਚਿਆ ਨੰਬਰ ਆ ਉਹ ਇਹਦੇ ਵਿੱਚੋਂ ਮਾਈਨਸ ਕਰ ਦਿਓ ਚੈੱਕ ਕਰਨ ਦਾ। ਇੱਥੇ ਮੈਂ ਤੁਹਾਨੂੰ ਹੋਰ ਵੀ ਸ਼ਾਰਟ ਟ੍ਰਿਕ ਦੱਸਣ ਵਾਲੀ ਆ। ਅਗਲਾ ਸਮ ਤੁਹਾਡੇ ਲਈ ਹੋਰ ਵੀ ਜ਼ਿਆਦਾ ਇੰਪੋਰਟੈਂਟ ਆ, ਤੁਹਾਡੇ ਸਾਹਮਣੇ ਲਿਖਿਆ ਵਾ, ਤੇ ਯਕੀਨ ਮੰਨਿਓ 13ਵਾਂ ਤੁਸੀਂ ਆਪ ਕਰੋਗੇ ਜੇ ਤੁਸੀਂ ਇਹਨੂੰ ਧਿਆਨ ਨਾਲ ਸਮਝ ਲੈਂਦੇ ਹੋ। ਉਹਨੇ ਬੋਲਿਆ ਕਿ ਪਹਿਲੀਆਂ 12 ਟਾਂਕ ਸੰਖਿਆਵਾਂ ਦਾ ਜੋੜ ਹੈ। ਹਾਂਜੀ, ਪਹਿਲੀਆਂ 12 ਟਾਂਕ ਸੰਖਿਆਵਾਂ ਦਾ ਜੋੜ ਫਲ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਕੀ ਆ? ਟਾਂਕ ਸੰਖਿਆ ਵਾ, ਠੀਕ ਹੈ। 1 ਤੇ 3 ਇਹ ਵੀ ਕੀ ਆ? ਟਾਂਕ ਸੰਖਿਆ, ਪਰ ਕਿਹੜੀਆਂ? ਪਹਿਲੀਆਂ ਦੋ। ਇਹ ਪਹਿਲੀ ਟਾਂਕ ਸੰਖਿਆ ਆ, ਪਹਿਲੀਆਂ ਦੋ ਟਾਂਕ ਸੰਖਿਆਵਾਂ ਆ, ਪਹਿਲੀਆਂ ਤਿੰਨ ਟਾਂਕ ਸੰਖਿਆਵਾਂ ਵਾ। ਫਿਰ ਅੱਗੇ ਪਹਿਲੀਆਂ ਚਾਰ ਟਾਂਕ ਸੰਖਿਆਵਾਂ ਲਿਖ ਦੂੰਗੀ ਮੈਂ, ਫਿਰ ਅੱਗੇ ਪਹਿਲੀਆਂ ਪੰਜ ਟਾਂਕ ਸੰਖਿਆਵਾਂ ਲਿਖ ਦੂੰਗੀ ਮੈਂ, ਠੀਕ ਹੈ। ਕਲੀਅਰ ਹੋ ਰਿਹਾ? ਤਾਂ ਇਦਾਂ ਟਾਂਕ ਸੰਖਿਆਵਾਂ ਲਿਖ ਸਕਦੇ ਆ। ਜਦੋਂ ਤੁਸੀਂ ਪਹਿਲੀ ਟਾਂਕ ਸੰਖਿਆ ਦਾ ਜੋੜ ਕਰਨਾ ਵਾ ਤਾਂ ਉਹਨੂੰ ਇੱਕ, ਮਤਲਬ ਇੱਕ ਟਾਂਕ ਸੰਖਿਆ ਇੱਥੇ ਇੱਕ ਆ ਨਾ, ਇੱਕ ਨੂੰ ਇੱਕ ਨਾਲ ਗੁਣਾ ਕੀਤੀ ਇੱਕ, ਅੱਗੇ ਦੋ ਟਾਂਕ ਸੰਖਿਆਵਾਂ ਵਾ। ਦੇਖੋ, ਜੇ ਤੁਸੀਂ ਛੋਟੇ ਤੋਂ ਸਮਝੋਗੇ ਨਾ ਫੇਰ ਹੀ ਤੁਸੀਂ ਵੱਡੇ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਇਹ ਤਾਂ ਸਾਨੂੰ ਪ੍ਰੋਪਰ ਦਿਖ ਰਿਹਾ ਕਿ 4 ਆਏ, ਸਾਡਾ 2 ਮਿੰਟ ਦਾ ਕੰਮ ਆ, ਪਰ ਇਹ ਤਾਂ 2 ਮਿੰਟ ਦਾ ਕੰਮ ਨਹੀਂ ਗਾ ਨਾ ਜੋ ਤੁਹਾਡੇ ਸਾਹਮਣੇ ਦੋ ਸਮ ਪਏ ਆ। ਸੋ ਇਹਨੂੰ ਸਮਝੋ ਜ਼ਰੂਰ। ਤਾਂ 3 ਪਲੱਸ 1 ਪਲੱਸ 3, ਪਹਿਲੀਆਂ ਕਿੰਨੀਆਂ? ਪਹਿਲੀਆਂ ਦੋ ਟਾਂਕ ਸੰਖਿਆਵਾਂ, ਪਹਿਲੀਆਂ ਦੋ ਟਾਂਕ ਸੰਖਿਆਵਾਂ ਵਾ, ਤਾਂ 2 ਨੂੰ 2 ਨਾਲ ਗੁਣਾ ਕਰ ਦਿਓ 4। ਫਿਰ ਅੱਗੇ ਪਹਿਲੀਆਂ ਤਿੰਨ ਟਾਂਕ ਸੰਖਿਆਵਾਂ ਵਾ, ਤਾਂ ਇਹਨਾਂ ਦਾ ਜੋੜ ਬਣ ਗਿਆ 9। ਫਿਰ ਪਹਿਲੀਆਂ ਚਾਰ ਟਾਂਕ ਸੰਖਿਆਵਾਂ ਵਾ, ਇਹਨਾਂ ਦਾ ਜੋੜ ਬਣ ਗਿਆ 16। ਫਿਰ ਪਹਿਲੀਆਂ ਪੰਜ ਟਾਂਕ ਸੰਖਿਆਵਾਂ ਵਾ, ਇਹਨਾਂ ਦਾ ਜੋੜ ਬਣੂਗਾ 25। ਤੁਸੀਂ ਕਰਕੇ ਵੀ ਦੇਖ ਸਕਦੇ ਹੋ, 25 ਬਣੂਗਾ, ਠੀਕ ਹੈ। ਤੇ ਹੁਣ ਦੇਖੋ ਅੱਗੇ ਉਹਨੇ ਬੋਲਿਆ ਪਹਿਲੀਆਂ 12 ਟਾਂਕ ਸੰਖਿਆਵਾਂ ਦਾ ਜੋੜ। ਤੁਸੀਂ ਇਹੀ ਪ੍ਰੋਸੈਸ ਲਾ ਲਓ, ਜੇ ਪਹਿਲੀਆਂ 12 ਵਾ ਤਾਂ ਬਾਹਰੋਂ ਬਾਰੀਆਂ ਕਿੰਨੇ ਹੁੰਦੇ ਆ? 144। That means option C ਇੱਥੇ ਰਾਈਟ ਆਨਸਰ ਹੈ, ਠੀਕ ਹੈ। ਕਲੀਅਰ ਹੋਇਆ? ਸੇਮ ਇਦਾਂ ਹੀ ਪਹਿਲੀਆਂ 50 ਟਾਂਕ ਸੰਖਿਆਵਾਂ ਦਾ ਜੋੜਫਲ ਹੈ। ਪਹਿਲੀਆਂ 50 ਟਾਂਕ ਸੰਖਿਆਵਾਂ ਦਾ ਜੋੜਫਲ ਪਤਾ ਕਰਨਾ ਤਾਂ 50 ਨੂੰ 50 ਨਾਲ ਗੁਣਾ ਕਰੋ, ਆਨਸਰ ਇੱਥੇ ਬਣ ਗਿਆ ਤੁਹਾਡਾ 2500। ਤਾਂ ਆਪਸ਼ਨ ਨੰਬਰ ਏ ਇੱਥੇ ਰਾਈਟ ਆਨਸਰ ਹੈ। 5 5 25, ਨਾਲ 2 0। ਕਲੀਅਰ ਹੋਇਆ? ਇਦਾਂ ਤੁਹਾਨੂੰ ਕੋਈ ਵੀ ਸਮ ਆ ਸਕਦਾ, ਪਹਿਲੀਆਂ 12 ਵੀ ਆ ਸਕਦੀਆਂ, ਪਹਿਲੀਆਂ 15 ਵੀ ਆ ਸਕਦੀਆਂ, ਪਹਿਲੀਆਂ 19 ਵੀ ਆ ਸਕਦੀਆਂ ਵਾ, ਠੀਕ ਹੈ? ਤੁਸੀਂ 19 ਨੂੰ 19 ਨਾਲ ਗੁਣਾ ਕਰਕੇ ਲਿਖ ਸਕਦੇ ਹੋ ਡਾਇਰੈਕਟ। ਹਾਂਜੀ, ਨੈਕਸਟ ਇੱਕ ਮੈਂ ਤੁਹਾਨੂੰ ਹੋਰ ਸ਼ਾਰਟ ਟ੍ਰਿਕ ਦੱਸਣੀ ਆ, ਉਹਨੂੰ ਵੀ ਆਪਾਂ ਸਮਝ ਲੈਂਦੇ ਆ। ਜੇਕਰ ਇੱਥੇ ਤੱਕ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਦੇਖੋ, ਕਦੇ ਵੀ ਤੁਹਾਨੂੰ ਆ ਜੇ, ਬਹੁਤ ਵਾਰ ਆਉਂਦਾ ਵੈਸੇ ਤਾਂ ਇਹ ਐਗਜ਼ਾਮ ਦੇ ਵਿੱਚ, ਜ਼ਿਆਦਾਤਰ ਬੈਂਕਿੰਗ ਦੇ ਵਿੱਚ ਜ਼ਿਆਦਾ ਪੁੱਛ ਲਿਆ ਜਾਂਦਾ ਵਾ। ਜਿਵੇਂ ਆਪਾਂ ਗੱਲ ਕਰੀਏ 1 ਗੁਣਾ 1 ਤਾਂ 1 ਬਣ ਗਿਆ, 11 ਗੁਣਾ 11, 11 11 ਕਿੰਨੇ ਹੁੰਦੇ ਆ? 121, ਠੀਕ ਹੈ। ਫਿਰ ਤੁਸੀਂ 3 1 ਨੂੰ 3 101 ਨੂੰ ਮਤਲਬ 101 ਨਾਲ ਹੀ ਗੁਣਾ, 111 ਨੂੰ ਮਤਲਬ 111 ਨਾਲ ਗੁਣਾ ਕਰਨੀ ਆ। ਤਾਂ ਇਹਦੇ ਵਿੱਚ ਕੀ ਆ? ਟੋਟਲ ਕਿੰਨੇ ਅੰਕ ਆ? 3। 3 ਅੰਕਾਂ ਦੀ ਗੁਣਾ 3 ਅੰਕਾਂ ਨਾਲ ਕਰ ਰਹੇ ਆ, ਠੀਕ ਹੈ। ਤਾਂ ਇਹ ਬਣਦਾ ਹਮੇਸ਼ਾ 1 2 3, ਫਿਰ ਬੈਕ ਚੱਲ ਪਓ 2 1। ਕਲੀਅਰ? ਦੇਖੋ ਇੱਥੇ ਕੀ ਸੀ? 2 ਅੰਕ, 11, 11 ਕਿੰਨੇ ਅੰਕ ਆ? 2, 1 2, ਫਿਰ ਬੈਕ 1। ਹੁਣ ਇਦਾਂ ਹੀ ਆਹ 1 2 3 2 1। ਕਲੀਅਰ? ਅੱਗੇ 4 ਵਾਰੀ ਜੇ ਤੁਹਾਨੂੰ ਲਿਖਿਆ ਹੋਇਆ 1, ਫਿਰ 4, 1111 ਕਹਿ ਸਕਦੇ ਆ ਤੁਸੀਂ। ਤਾਂ ਇਹ ਕੀ ਆ? 4 ਅੰਕ ਆ, ਠੀਕ ਹੈ। 1 2 3 4 ਲਿਖੋ, ਬਾਅਦ ਚੋਂ ਬੈਕ ਚੱਲ ਪਓ 3 2 1, ਗੁਣਾ ਕਰਕੇ ਦੇਖ ਲਓ, ਇੰਨਾ ਹੀ ਬਣੂਗਾ, ਠੀਕ ਹੈ। ਸ਼ਾਰਟ ਟ੍ਰਿਕ ਆ। ਤੇ ਇਦਾਂ ਹੀ ਤੁਹਾਨੂੰ 5-5 ਨੰਬਰਾਂ ਦੀ ਵੀ ਆ ਸਕਦੀ ਆ, ਠੀਕ ਹੈ। ਜਦੋਂ 5 ਵਾਰੀ ਤੁਹਾਨੂੰ 1 ਦਿੱਤਾ, ਮਤਲਬ 11,111 ਦਿੱਤਾ ਵਾ, ਤਾਂ ਉਸ ਸਮੇਂ 11,111, ਠੀਕ ਹੈ। ਹੁਣ ਕਿੰਨੀ ਅੰਕਾਂ ਦੀ ਹੋ ਗਈ ਇਹ? 5 ਅੰਕ ਹੋ ਗਏ, 5 ਅੰਕ ਹੋ ਗਏ। ਇਹਨਾਂ ਨੂੰ ਗੁਣਾ ਕਰਕੇ ਤੁਸੀਂ ਦੇਖ ਸਕਦੇ ਹੋ। ਇੱਥੇ ਲਿਖਣਾ 4 5, ਫਿਰ ਬੈਕ ਚੱਲ ਪਓ 4 3 2 1। ਕਲੀਅਰ ਹੋਇਆ? ਅੱਗੇ ਇਦਾਂ ਹੀ 6 ਅੰਕਾਂ ਦੇ ਆ ਸਕਦੇ ਆ। ਕਲੀਅਰ? ਫਿਰ ਇਹਨੂੰ ਤੁਸੀਂ 6 ਵਾਰੀ ਲਿਖ ਦੇਣੇ ਆ, 6 ਇਦਾਂ ਹੀ ਪਾ ਲੈਣਾ, ਫਿਰ 5 4 3 2 1 1। ਕਲੀਅਰ? ਹਾਂਜੀ, ਇਦਾਂ ਹੀ ਅਪ ਟੂ ਸੋ ਔਨ ਕਿੰਨੇ ਵੀ ਨੰਬਰ ਆ ਸਕਦੇ। ਜ਼ਿਆਦਾਤਰ SSC ਦੇ ਲੈਵਲ ਦੇ ਵਿੱਚ ਇਹ ਸਮ ਪੁੱਛੇ ਜਾ ਚੁੱਕੇ ਆ, ਸੋ ਤੁਸੀਂ ਇਹ ਵੀ ਧਿਆਨ ਦੇ ਵਿੱਚ ਰੱਖਣਾ, PSTET ਦੇ ਵਿੱਚ ਵੀ ਆ ਸਕਦੇ ਆ। ਤੇ ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.